ਸਤਿ ਸ਼੍ਰੀ ਅਕਾਲ ਮੇਰੀਆਂ ਸਾਰੀਆਂ ਭੈਣਾਂ ਨੂੰ, ਪੰਜਾਬੀ ਹੋਮ ਟੀਵੀ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਜੀ। ਅੱਜ ਦੀ ਵੀਡੀਓ 'ਚ ਅਸੀਂ ਤੁਹਾਨੂੰ ਬਿਲਕੁਲ ਹੀ ਸਿੰਪਲ ਤਰੀਕੇ ਨਾਲ ਪਲਾਜੋ ਦੀ ਕਟਿੰਗ ਕਰਨਾ ਦੱਸਾਂਗੇ। ਜਿਨ੍ਹਾਂ ਮੇਰੀਆਂ ਭੈਣਾਂ ਨੂੰ ਪਲਾਜੋ ਦੀ ਕਟਿੰਗ ਬਿਲਕੁਲ ਨਹੀਂ ਕਰਨੀ ਆਉਂਦੀ, ਉਹ ਵੀ ਇਸ ਵੀਡੀਓ ਨੂੰ ਦੇਖ ਕੇ ਆਸਾਨੀ ਨਾਲ ਪਲਾਜੋ ਬਣਾ ਸਕਦੀਆਂ ਨੇ। ਲਿਆ ਆ ਢਾਈ ਮੀਟਰ ਕੱਪੜਾ, ਮੇਰੇ ਕੋਲ ਢਾਈ ਮੀਟਰ ਕੱਪੜਾ ਸੀ ਤੇ ਮੈਂ ਇਹਦੇ ਤੇ ਹੀ ਕਟਿੰਗ ਕਰਾਂਗੀ। ਤੁਸੀਂ ਸਵਾ ਦੋ ਮੀਟਰ ਜਾਂ ਦੋ ਮੀਟਰ 'ਚ ਵੀ ਪਲਾਜੋ ਬਣਾ ਸਕਦੇ ਹੋ, ਜਿੰਨੀ ਤੁਸੀਂ ਲੈਂਥ ਲੈਣਾ ਚਾਹੁੰਦੇ ਹੋ। ਪਹਿਲੇ ਹੀ ਸੀਤੇ ਦਾ ਪਲਾਜੋ ਆ ਤੇ ਇਸ ਪਲਾਜੋ ਨੂੰ ਅਸੀਂ ਕੱਪੜੇ ਉੱਤੇ ਰੱਖ ਕੇ ਪਲਾਜੋ ਦੀ ਕਟਿੰਗ ਕਰਾਂਗੇ। ਅਸੀਂ ਪਲਾਜੋ ਨੂੰ ਕੱਪੜੇ ਦੇ ਉੱਤੇ ਰੱਖ ਲਿਆ, ਇਹਦੇ ਹਿਸਾਬ ਨਾਲ ਹੀ ਅਸੀਂ ਕਟਿੰਗ ਕਰਾਂਗੇ। ਨਾ ਸਾਨੂੰ ਕੋਈ ਨਿਸ਼ਾਨ ਲਾਉਣ ਦੀ ਜ਼ਰੂਰਤ ਆ ਤੇ ਨਾ ਹੀ ਕੁਝ ਕਰਨ ਦੀ। ਇਹ ਦੇਖੋ, ਤਿੰਨ ਇੰਚ ਦਾ ਉੱਪਰੋਂ ਮੈਂ ਬੈਲਟ ਲਈ, ਜਿਹਦੇ 'ਚ ਅਸੀਂ ਇਲਾਸਟਿਕ ਪਾਣੀ ਆ, ਉੱਪਰੋਂ ਤਿੰਨ ਇੰਚ ਦਬਾ ਰੱਖ ਲਿਆ ਆ ਤੇ ਜਿੰਨੀ ਮੇਰੀ ਇਹ ਪਲਾਜੋ ਦੀ ਲੈਂਥ ਆ, ਮੈਂ ਇਹਦੇ ਹਿਸਾਬ ਨਾਲ ਹੀ ਕਟਿੰਗ ਕਰਾਂਗੀ। ਹੁਣ ਜਿੱਥੇ ਜਿੱਥੇ ਸਾਡਾ ਪਲਾਜੋ ਆ, ਉਹਦੇ ਤੋਂ ਇੱਕ ਇੱਕ ਇੰਚ ਵਧਾ ਕੇ ਕਟਿੰਗ ਕਰਾਂਗੇ। ਮੈਂ ਇਹਦੇ 'ਤੇ ਨਿਸ਼ਾਨ ਨਹੀਂ ਲਾਵਾਂਗੀ, ਕਿਉਂਕਿ ਮੈਨੂੰ ਪਤਾ ਆ ਵੀ ਇੱਕ ਇੰਚ ਵਧਾ ਕੇ ਕਟਿੰਗ ਕਰਨੀ ਆ, ਤੇ ਜਿਨ੍ਹਾਂ ਨੇ ਪਹਿਲੀ ਵਾਰ ਬਣਾਉਣਾ ਉਹ ਨਿਸ਼ਾਨ ਲਾ ਸਕਦੇ ਨੇ। ਇਹ ਸਾਡਾ ਆਸਣ ਦਾ ਨਿਸ਼ਾਨ ਤੇ ਇਹ ਸਾਡੀ ਕੁੰਦੇ ਦੀ ਸਿਲਾਈ, ਇਹ ਸਾਡਾ ਪੌਂਚਾ। ਜਿੱਥੇ ਜਿੱਥੇ ਅਸੀਂ ਨਿਸ਼ਾਨ ਲਗਾਇਆ, ਉੱਥੇ ਉੱਥੇ ਕੈਂਚੀ ਨਾਲ ਅਸੀਂ ਕਟਿੰਗ ਕਰਾਂਗੇ। ਤੇ ਇਹ ਤਿੰਨ ਇੰਚ ਅਸੀਂ ਉੱਪਰੋਂ ਜਿਹਦੇ 'ਚ ਇਲਾਸਟਿਕ ਪਾਣੀ ਆ, ਉਹ ਦਬਾ ਰੱਖਿਆ ਆ। ਹੁਣ ਅਸੀਂ ਪਲਾਜੋ ਦੀ ਕਟਿੰਗ ਕਰਾਂਗੇ। ਨਿਸ਼ਾਨ ਲਗਾਇਆ, ਉੱਥੇ ਉੱਥੇ ਇਹਦੀ ਕਟਿੰਗ ਕਰਾਂਗੇ। ਇਹ ਦੇਖੋ, ਅਸੀਂ ਪਲਾਜੋ ਦੀ ਕਟਿੰਗ ਕਰ ਲਈ ਹੈ। ਇਹ ਬਿਲਕੁਲ ਸਿੰਪਲ ਤਰੀਕਾ ਆ ਪਲਾਜੋ ਦੀ ਕਟਿੰਗ ਕਰਨ ਦਾ। ਜੇ ਤੁਸੀਂ ਸੈਂਟਰ 'ਚ ਕਟਿੰਗ ਕਰਨੀ ਹੈ, ਠੀਕ ਹੈ, ਨਹੀਂ ਤੇ ਸਿੰਪਲ ਹੀ ਇੱਦਾਂ ਸੀਨ ਲਗਾ ਲਿਓ। ਹੁਣ ਅਸੀਂ ਪਲਾਜੋ ਨੂੰ ਸੀਵਾਂਗੇ ਤੇ ਜਦੋਂ ਸਾਡਾ ਪਲਾਜੋ ਤਿਆਰ ਹੋ ਜਾਏਗਾ ਤੇ ਤੁਹਾਨੂੰ ਉਹ ਵੀ ਦੱਸਾਂਗੇ। ਤੁਸੀਂ ਪਲਾਜੋ ਨੂੰ ਦੂਸਰੇ ਤਰੀਕੇ ਨਾਲ ਵੀ ਬਣਾ ਸਕਦੇ, ਜਿਹਨੂੰ ਪੈਂਟ ਪਲਾਜੋ ਕਹਿੰਦੇ ਆ। ਮੈਂ ਹੁਣ ਇਹਦੀ ਪੈਂਟ ਪਲਾਜੋ ਵਾਲੀ ਹੀ ਕਟਿੰਗ ਕਰਾਂਗੀ।
ਇਹ ਦੇਖੋ, ਅਗਲੀ ਸਾਈਡ ਤੇ ਅੱਧਾ ਅੱਧਾ ਪੌਣਾ ਪੌਣਾ ਇੰਚ ਕਾਟ ਪਾਣੀ ਹੈ। ਇਹਦੇ ਨਾਲ ਪਲਾਜੋ ਦੀ ਫਿਟਿੰਗ ਬਹੁਤ ਵਧੀਆ ਆਏਗੀ। ਇਹ ਸੈਂਟਰ ਚੋਂ ਕੱਟ ਕੇ ਅੱਧਾ ਅੱਧਾ ਇੰਚ ਅਸੀਂ ਅਗਲਾ ਪੀਸ, ਯਾਨੀ ਕਿ ਜਿਹੜਾ ਅਗਲਾ ਪਾਸਾ ਆ, ਉਹਨੂੰ ਅੱਧਾ ਇੰਚ ਛੋਟਾ ਰੱਖਣਾ ਆ ਪੱਟ ਨੂੰ ਅਤੇ ਪਿਛਲੇ ਨੂੰ ਵੱਡਾ ਰੱਖਣਾ ਆ। ਜਿੱਦਾਂ ਜੈਂਟਸ ਦਾ ਪਜਾਮੇ ਦੀ ਕਟਿੰਗ ਕਰਦੇ ਆ, ਉੱਦਾਂ ਹੀ ਅਸੀਂ ਵੀ ਇਸ ਦੀ ਕਟਿੰਗ ਕਰਨੀ ਹੈ। ਅੱਧਾ ਇੰਚ ਅਗਲੀ ਸਾਈਡ ਤੋਂ ਕਾਟ ਪਾ ਲਾਂਗੇ। ਹੁਣ ਅਸੀਂ ਪਲਾਜੋ ਸੀਣ ਲੱਗੇ ਹਾਂ। ਜਦੋਂ ਸਾਡਾ ਪਲਾਜੋ ਤਿਆਰ ਹੋ ਜਾਏਗਾ, ਫਿਰ ਅਸੀਂ ਤੁਹਾਨੂੰ ਉਸ ਦੀ ਫੋਟੋ ਵੀ ਦੱਸਾਂਗੇ।
ਲਓ ਜੀ, ਪਲਾਜੋ ਅਸੀਂ ਸੀ ਲਿਆ ਤੇ ਸਾਡਾ ਪਲਾਜੋ ਬਿਲਕੁਲ ਹੀ ਤਿਆਰ ਹੋ ਗਿਆ ਆ। ਇਹਨੂੰ ਸਿਰਫ ਅੱਧਾ ਘੰਟਾ ਲੱਗਦਾ ਸੀਣ ਨੂੰ ਤੇ ਪੌਂਚਿਆਂ 'ਚ ਦੇਖੋ ਮੈਂ ਹਲਕਾ ਹਲਕਾ ਡਿਜ਼ਾਈਨ ਪਾ ਲਿਆ। ਜੇ ਵੀਡੀਓ ਚੰਗੀ ਲੱਗੀ, ਪਲੀਜ਼ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ।